ਜਦੋਂ ਸ੍ਰੀ guru nanak dev ji Sultanpur ਵਿਖੇ ਹੀ ਸਮਾਧੀ ਵਿੱਚ ਲੀਨ ਹੋ ਜਾਂਦੇ ਸਨ, ਪਰ ਮਰਦਾਨਾ ਭੁੱਖ ਨਾਲ ਵਿਆਕੁਲ ਹੋ ਜਾਂਦਾ ਸੀ। ਇਸ ਤਰ੍ਹਾਂ ਹੀ ਇੱਕ ਵਾਰ ਗੁਰੂ ਜੀ ਦੋ ਦਿਨ ਸਮਾਧੀ ਵਿੱਚ ਟਿਕੇ ਰਹੇ, ਪਰ ਮਰਦਾਨਾ ਭੁੱਖ ਨਾਲ ਤੜਪ ਰਿਹਾ ਸੀ। ਉਸ ਦੇ ਪ੍ਰਾਣ ਨਿਕਲਣ ਲੱਗੇ ਤੇ ਕੋਈ ਮਨੁੱਖ ਵੀ ਨਜ਼ਰ ਨਾ ਆਵੇ ਜਿਸ ਤੋਂ ਕੁਝ ਖਾਣ ਨੂੰ ਮੰਗ ਲਵੇ। ਪਾਣੀ ਨੇੜੇ ਹੀ ਸੀ, ਉਹ ਪੀ ਕੇ ਸਮਾਂ ਕੱਢ ਰਿਹਾ ਸੀ। ਗੁਰੂ ਜੀ ਨੂੰ ਛੱਡ ਕੇ ਵੀ ਨਾ ਜਾ ਸਕੇ ਅਤੇ ਮਨ ਵਿੱਚ ਸੋਚਣ ਲੱਗਾ ਕਿ ਇਹਨਾਂ ਨਾਲ ਨਿਰਵਾਹ ਕਿਸ ਤਰ੍ਹਾਂ ਹੋਵੇਗਾ। ਹੁਣ ਜਦੋਂ ਗੁਰੂ ਜੀ ਸਮਾਧੀ ਵਿੱਚੋਂ ਬਾਹਰ ਆਉਣਗੇ ਤਾਂ ਆਗਿਆ ਲੈ ਕੇ ਘਰ ਨੂੰ ਚਲਾ ਜਾਵਾਂਗਾ। ਇਹਨਾਂ ਨਾਲ ਰਹਿਣਾ ਤਾਂ ਬਹੁਤ ਕਠਿਨ ਹੈ। ਇਸ ਤਰ੍ਹਾਂ ਸੋਚਦਿਆਂ ਨੂੰ ਜਦੋਂ ਦੂਸਰਾ ਦਿਨ ਚੜ੍ਹਿਆ ਤਾਂ ਸਤਿਗੁਰ ਜੀ ਨੇ ਨੇਤਰ ਖੋਲ੍ਹ ਕੇ ਮਰਦਾਨੇ ਨੂੰ ਪੁੱਛਿਆ, ਕੀ ਗੱਲ ਹੈ, ਤੇਰਾ ਚਿਹਰਾ ਕਿਉਂ ਮੁਰਝਾਇਆ ਹੋਇਆ ਏ? ਮਰਦਾਨੇ ਨੇ ਕਿਹਾ, ਤੁਹਾਨੂੰ ਤਾਂ ਭੁੱਖ ਤੇਹ ਦੀ ਕੋਈ ਪਰਵਾਹ ਨਹੀਂ ਹੈ, ਮੈਂ ਤਾਂ ਦੋ ਦਿਨਾਂ ਤੋਂ ਮਰਨ ਵਾਲਾ ਹੋਇਆ ਹਾਂ। ਅੱਜ ਤੀਸਰਾ ਦਿਨ ਬੀਤ ਰਿਹਾ ਏ। ਮੇਰਾ ਨਿਰਵਾਹ ਇਸ ਤਰ੍ਹਾਂ ਤੁਹਾਡੇ ਨਾਲ ਨਹੀਂ ਨਿਭ ਸਕੇਗਾ। ਜਾਂ ਮੇਰੀ ਭੁੱਖ ਦੂਰ ਕਰੋ ਜਾਂ ਮੈਨੂੰ ਛੁੱਟੀ ਦੇ ਦਿਓ। ਗੁਰੂ ਜੀ ਨੇ ਹੱਸ ਕੇ ਕਿਹਾ, ਸਾਡੇ ਨਾਲ ਤਾਂ ਇਸ ਤਰ੍ਹਾਂ ਹੀ ਦੁੱਖ ਭੁੱਖ ਸਹਿਣੀ ਪਵੇਗੀ। ਜੇ ਤੂੰ ਘਰ ਜਾਣਾ ਚਾਹੁੰਦਾ ਏਂ ਤਾਂ ਚਲਿਆ ਜਾ। ਜਦੋਂ ਮਰਦਾਨਾ ਤੁਰਨ ਲੱਗਾ, ਗੁਰੂ ਜੀ ਨੇ ਕਿਹਾ, ਇਹ ਰਬਾਬ ਬੇਬੇ ਜੀ ਦੇ ਘਰ ਰੱਖ ਜਾ। ਮਰਦਾਨਾ ਰਬਾਬ ਲੈ ਕੇ ਬੇਬੇ ਨਾਨਕੀ ਜੀ ਦੇ ਘਰ ਆਇਆ। ਬੇਬੇ ਜੀ ਮਰਦਾਨੇ ਨੂੰ ਵੇਖ ਕੇ ਬੜੇ ਖੁਸ਼ ਹੋਏ ਅਤੇ ਬੜੇ ਪਿਆਰ ਨਾਲ ਪੁੱਛਿਆ ਕਿ ਭਰਾਤਾ ਜੀ ਕਿੱਥੇ ਨੇ? ਮਰਦਾਨੇ ਨੇ ਦੱਸਿਆ ਕਿ ਉਹ ਬਾਹਰ ਉਜਾੜ ਵਿੱਚ ਹੀ ਬੈਠੇ ਹਨ। ਮੈਂ ਉਹਨਾਂ ਨੂੰ ਪੁੱਛ ਕੇ ਘਰ ਨੂੰ ਚੱਲਿਆ ਹਾਂ, ਕਿਉਂਕਿ ਮੇਰਾ ਉਹਨਾਂ ਨਾਲ ਸਾਥ ਨਹੀਂ ਨਿਭ ਸਕਦਾ। ਉਹ ਆਪ ਤਾਂ ਕੁਝ ਖਾਂਦੇ ਪੀਂਦੇ ਨਹੀਂ ਤੇ ਮੈਂ ਕੋਲ ਭੁੱਖਾ ਮਰਦਾ ਰਹਿੰਦਾ ਹਾਂ। ਇਹ ਰਬਾਬ ਸੰਭਾਲ ਲਵੋ, ਮੈਂ ਤਲਵੰਡੀ ਨੂੰ ਚੱਲਿਆ ਹਾਂ। ਜੇ ਕੋਈ ਮਹਿਤਾ ਜੀ ਨੂੰ ਸੁਨੇਹਾ ਦੇਣਾ ਹੈ ਤਾਂ ਦੇ ਦਿਓ।
ਮਰਦਾਨੇ ਦੀ ਇਹ ਗੱਲ ਸੁਣ ਕੇ ਬੇਬੇ ਨਾਨਕੀ ਜੀ ਬਹੁਤ ਬੈਰਾਗ ਕਰਨ ਲੱਗੀ। ਇੰਨੇ ਚਿਰ ਨੂੰ ਬਾਹਰੋਂ ਭਾਈਆ ਜੈ ਰਾਮ ਜੀ ਵੀ ਆ ਗਏ। ਉਹਨਾਂ ਨੇ ਉਦਾਸੀ ਦਾ ਕਾਰਨ ਪੁੱਛਿਆ ਤਾਂ ਬੇਬੇ ਜੀ ਨੇ ਆਪਣੇ ਪਤੀ ਜੈ ਰਾਮ ਜੀ ਨੂੰ ਸਾਰਾ ਹਾਲ ਦੱਸ ਕੇ ਕਿਹਾ ਕਿ ਮਰਦਾਨੇ ਦੇ ਨਾਲ ਹੁੰਦਿਆਂ ਸਾਨੂੰ ਭਰਾ ਜੀ ਵੱਲੋਂ ਕੋਈ ਚਿੰਤਾ ਨਹੀਂ ਸੀ, ਪਰ ਇਸ ਨੂੰ ਤਲਵੰਡੀ ਭੇਜ ਕੇ ਪਤਾ ਨਹੀਂ ਫਿਰ ਭਰਾ ਜੀ ਕਿੱਧਰ ਨੂੰ ਚਲੇ ਜਾਣਗੇ। ਇੱਥੇ ਰਹਿਣ ਨਾਲ ਤਾਂ ਉਹਨਾਂ ਦੇ ਬਾਰੇ ਕੁਝ ਪਤਾ ਲੱਗਦਾ ਰਹਿੰਦਾ ਸੀ ਅਤੇ ਦਰਸ਼ਨ ਵੀ ਹੋ ਜਾਂਦੇ ਸਨ, ਪਰ ਜੇ ਪਰਦੇਸ ਚਲੇ ਗਏ ਤਾਂ ਫਿਰ ਕੌਣ ਕੁਝ ਦੱਸੇਗਾ। ਇਹ ਗੱਲ ਸੁਣ ਕੇ ਜੈ ਰਾਮ ਜੀ ਨੇ ਮਰਦਾਨੇ ਨੂੰ ਪੁੱਛਿਆ ਕਿ ਤੂੰ ਤਲਵੰਡੀ ਕਿਉਂ ਜਾਣਾ ਚਾਹੁੰਦਾ ਏਂ? ਤੇਰੇ ਨਾਲ ਗੁਰੂ ਜੀ ਦਾ ਬਹੁਤ ਹਿੱਤ ਹੈ, ਤੂੰ ਉਹਨਾਂ ਪਾਸ ਕਿਉਂ ਨਹੀਂ ਰਹਿੰਦਾ? ਮਰਦਾਨੇ ਨੇ ਕਿਹਾ, ਜਜਮਾਨ, ਉਹਨਾਂ ਨੂੰ ਨਾ ਤਾਂ ਭੁੱਖ ਲੱਗਦੀ ਹੈ, ਨਾ ਤੇਹ ਲੱਗਦੀ ਹੈ, ਪਰ ਮੇਰੇ ਕੋਲੋਂ ਭੁੱਖ ਤੇਹ ਸਹਾਰੀ ਨਹੀਂ ਜਾਂਦੀ, ਮੇਰਾ ਉਹਨਾਂ ਨਾਲ ਸਾਥ ਨਹੀਂ ਨਿਭ ਸਕਦਾ। ਜੈ ਰਾਮ ਜੀ ਨੇ ਕਿਹਾ, ਤੂੰ ਦੋਵੇਂ ਵੇਲੇ ਪ੍ਰਸਾਦੇ ਸਾਡੇ ਘਰੋਂ ਛਕ ਜਾਇਆ ਕਰ ਤੇ ਜੇ ਰੁਪਏ ਪੈਸੇ ਦੀ ਲੋੜ ਹੋਵੇ ਤਾਂ ਉਹ ਵੀ ਲੈ ਜਾਇਆ ਕਰ। ਇਸ ਗੱਲ ਨਾਲ ਮਰਦਾਨਾ ਖੁਸ਼ ਹੋ ਕੇ ਕਹਿਣ ਲੱਗਾ, ਚੰਗਾ ਠੀਕ ਹੈ ਜੀ, ਮੈਂ ਤੁਹਾਡਾ ਬਚਨ ਮੰਨ ਕੇ ਤਲਵੰਡੀ ਨਹੀਂ ਜਾਂਦਾ। ਮਰਦਾਨੇ ਦੀ ਇਸ ਗੱਲ 'ਤੇ ਬੇਬੇ ਨਾਨਕੀ ਜੀ ਬਹੁਤ ਖੁਸ਼ ਹੋ ਗਏ। ਮਰਦਾਨਾ ਰਾਤ ਉੱਥੇ ਬੇਬੇ ਦੇ ਕੋਲ ਹੀ ਰਹੇ ਤੇ ਸਵੇਰੇ ਗੁਰੂ ਜੀ ਕੋਲ ਜਾਣ ਲਈ ਤਿਆਰ ਹੋ ਗਏ। ਬੇਬੇ ਜੀ ਨੇ ਮਰਦਾਨੇ ਨੂੰ ਪ੍ਰਸਾਦਾ ਛਕਾ ਕੇ ਵੀਹ ਰੁਪਏ ਨਗਦ ਤੇ ਗਲ ਪਾਉਣ ਨੂੰ ਕੱਪੜੇ ਦਿੱਤੇ ਤੇ ਕਿਹਾ, ਗੁਰੂ ਜੀ ਨੂੰ ਆਖਣਾ ਮੈਨੂੰ ਦਰਸ਼ਨ ਦੇ ਜਾਣ। ਮਰਦਾਨਾ ਖੁਸ਼ੀ-ਖੁਸ਼ੀ ਮੋਢੇ 'ਤੇ ਰਬਾਬ ਚੁੱਕ ਕੇ ਗੁਰੂ ਜੀ ਕੋਲ ਵਾਪਸ ਚਲਿਆ ਗਿਆ। ਗੁਰੂ ਜੀ ਨੇ ਕਿਹਾ, ਮਰਦਾਨਿਆ, ਮੁੜ ਕਿਉਂ ਆਇਆ ਹੈ? ਮਰਦਾਨੇ ਨੇ ਸਾਰੀ ਗੱਲ ਸੁਣਾ ਕੇ ਦੱਸਿਆ, ਬੇਬੇ ਜੀ ਨੇ ਵੀਹ ਰੁਪਏ ਤੇ ਬਸਤਰ ਮੈਨੂੰ ਦਿੱਤੇ ਹਨ ਅਤੇ ਤੁਹਾਡੇ ਪਾਸ ਰਹਿਣ ਵਾਸਤੇ ਆਖਿਆ ਹੈ। ਗੁਰੂ ਜੀ ਨੇ ਕਿਹਾ ਕਿ ਮਰਦਾਨਿਆ, ਤੂੰ ਵੀਹ ਰੁਪਏ ਲੈਣ ਵਾਲੀ ਗੱਲ ਮਾੜੀ ਕੀਤੀ ਹੈ। ਅੱਗੇ ਉਹਨਾਂ ਨੂੰ ਸ੍ਰੀ ਚੰਦ ਦੇ ਪਾਲਣ ਦਾ ਖਰਚ ਪਿਆ ਹੋਇਆ ਹੈ।
ਜਾ ਇਹ ਰੁਪਏ ਮੋੜ ਆ। ਮਰਦਾਨੇ ਨੇ ਕਿਹਾ, ਮਹਾਰਾਜ ਜੀ, ਮੈਂ ਇਹ ਰੁਪਏ ਮੰਗੇ ਨਹੀਂ ਸਨ, ਬੇਬੇ ਜੀ ਨੇ ਆਪ ਹੀ ਦਿੱਤੇ ਹਨ। ਅੱਗੇ ਜਿਵੇਂ ਤੁਹਾਡੀ ਰਜ਼ਾ, ਜੇ ਇਹ ਸਾਡੇ ਪਾਸ ਰਹਿਣ ਤਾਂ ਵੀ ਕੁਝ ਵੀ ਹਰਜ ਨਹੀਂ, ਕਿਉਂਕਿ ਪੈਸੇ ਦੀ ਸੌ ਵਾਰ ਕਦੇ ਨਾ ਕਦੇ ਲੋੜ ਪੈ ਜਾਂਦੀ ਹੈ। ਗੁਰੂ ਜੀ ਨੇ ਕਿਹਾ, ਮਰਦਾਨਿਆ, ਕਰਤਾਰ ਸਭ ਦੀ ਪਾਲਣਾ ਕਰਨ ਵਾਲਾ ਹੈ। ਮਾਤਾ ਦੇ ਪੇਟ ਵਿੱਚ ਅਤੇ ਪੱਥਰਾਂ ਦੇ ਕੀੜਿਆਂ ਨੂੰ ਵੀ ਰੋਜ਼ੀ ਪਹੁੰਚਾਉਂਦਾ ਹੈ। ਤੇਰੀ ਪ੍ਰਾਰਬਧ ਤੇਰੇ ਨਾਲ ਹੈ, ਫਿਕਰ ਨਾ ਕਰ। ਇਹ ਗੱਲਾਂ ਸੁਣ ਕੇ ਮਰਦਾਨੇ ਦੇ ਮਨ ਨੂੰ ਧੀਰਜ ਆ ਗਈ ਤੇ ਕਹਿਣ ਲੱਗਾ, ਤੁਹਾਨੂੰ ਬੇਬੇ ਜੀ ਬਹੁਤ ਯਾਦ ਕਰਦੇ ਹਨ, ਤੁਸੀਂ ਵੀ ਚੱਲੋ ਤੇ ਮੈਂ ਵੀ ਤੁਹਾਡੇ ਨਾਲ ਚੱਲ ਕੇ ਰੁਪਏ ਮੋੜ ਦਿਆਂਗਾ। ਗੁਰੂ ਜੀ ਨੇ ਕਿਹਾ, ਚਲੋ ਚੱਲਦੇ ਹਾਂ, ਬੇਬੇ ਜੀ ਦਾ ਕਹਿਣਾ ਮੋੜਿਆ ਨਹੀਂ ਜਾਂਦਾ। ਇਹ ਆਖ ਕੇ ਗੁਰੂ ਜੀ ਤੁਰ ਪਏ ਅਤੇ ਬੇਬੇ ਜੀ ਦੇ ਘਰ ਪਹੁੰਚ ਗਏ। ਬੇਬੇ ਜੀ ਆਪ ਜੀ ਨੂੰ ਵੇਖ ਕੇ ਬਹੁਤ ਪ੍ਰਸੰਨ ਹੋਏ ਅਤੇ ਕਿਹਾ, ਮੈਨੂੰ ਤੁਹਾਡੇ ਦਰਸ਼ਨ ਦੀ ਬੜੀ ਤਾਂਘ ਲੱਗੀ ਰਹਿੰਦੀ ਹੈ, ਦਰਸ਼ਨ ਦਿੰਦੇ ਰਿਹਾ ਕਰੋ। ਗੁਰੂ ਜੀ ਨੇ ਕਿਹਾ, ਬੇਬੇ ਜੀ, ਜਦੋਂ ਯਾਦ ਕਰੋਗੇ ਮੈਂ ਉਸੇ ਵੇਲੇ ਆ ਜਾਇਆ ਕਰਾਂਗਾ। ਫਿਰ ਮਰਦਾਨੇ ਨੂੰ ਕਹਿਣ ਲੱਗੇ, ਮਰਦਾਨਿਆ, ਬੇਬੇ ਜੀ ਨੂੰ ਰੁਪਏ ਮੋੜ ਦੋ। ਫਿਰ ਬੇਬੇ ਜੀ ਨੇ ਕਿਹਾ, ਅਸੀਂ ਆਪਣੀ ਖੁਸ਼ੀ ਨਾਲ ਇਸ ਨੂੰ ਦਿੱਤੇ ਹਨ, ਇਸ ਨੇ ਮੰਗੇ ਨਹੀਂ ਸਨ। ਗੁਰੂ ਜੀ ਨੇ ਕਿਹਾ, ਬੇਬੇ ਜੀ, ਹੁਣ ਇਹ ਰੁਪਏ ਲੈ ਲਓ, ਮਰਦਾਨੇ ਨੂੰ ਫਿਰ ਕਦੇ ਲੋੜ ਪਵੇਗੀ ਤਾਂ ਲੈ ਲਵੇਗਾ, ਜਦੋਂ ਫਿਰ ਆਵੇਗਾ ਤਾਂ ਉਦੋਂ ਦੇ ਦੇਣੇ। ਇਸ ਤਰ੍ਹਾਂ ਬਹੁਤ ਵਾਰ ਆਖ ਕੇ ਰੁਪਏ ਵਾਪਸ ਕਰ ਦਿੱਤੇ ਅਤੇ ਆਪ ਆਗਿਆ ਲੈ ਕੇ ਮਰਦਾਨੇ ਸਹਿਤ ਵਿਦਾ ਹੋ ਗਏ। ਸਤਿਨਾਮ ਸ੍ਰੀ ਵਾਹਿਗੁਰੂ। ਸੋ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਸਾਖੀ ਪਸੰਦ ਆਈ ਹੋਵੇਗੀ। ਇਹੋ ਜਿਹੀਆਂ ਹੋਰ sakhiyan ਸੁਣਨ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਐਂਡ ਵੀਡੀਓ ਨੂੰ ਲਾਈਕ।